ਝੋਨੇ ਦੀ ਪਰਾਲੀ ਨੂੰ ਨਾ ਸਾੜ ਕੇ ਖੇਤਾਂ 'ਚ ਰਲਾਉਣ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਮੋਗਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪ੍ਰਚਾਰ ਡਿਪਟੀ ਕਮਿਸ਼ਨਰ ਵੱਲੋਂ ਪ੍ਰਚਾਰ ਵੈਨਾਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤੀਆਂ ਗਈਆਂ ਹੈ। ਇਹ ਵੈਨਾਂ 320 ਪਿੰਡ ਵਿੱਚ ਜਾਣਗੀਆਂ ਤੇ ਕਿਸਾਨਾਂ ਨੂੰ ਪਰਾਲੀ ਨਾ ਜਾਲਣ ਪ੍ਰਤੀ ਜਾਗਰੂਕ ਕਰਨਗੀਆਂ। ਇਸ ਮੌਕੇ ਡਿਪਟੀ ਕਮਿਸ਼ਨਰ ਅਤੇ ਖੇਤੀਬਾੜੀ ਅਧਿਕਾਰੀ ਨੇ ਦੱਸਿਆ ਹੈ ਕਿ ਸੁਪਰੀਮ ਕੋਰਟ ਅਤੇ ਨੈਸ਼ਨਲ ਗ੍ਰੀਨ ਦੀਆਂ ਸਖਤ ਹਦਾਇਤਾਂ ਨੇ ਕਿ ਜੋ ਵੀ ਕਿਸਾਨ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਗਾਏਗਾ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ।
ਔਰ ਇਸ ਸਾਲ ਅਸੀਂ 40 ਦਿਨ ਪਹਿਲਾਂ, ਤਕਰੀਬਨ ਡੇਢ ਮਹੀਨਾ ਪਹਿਲਾਂ ਇਹ ਜਿਹੜੀਆਂ ਵੈਨਸ ਹੈ ਇਹ ਚਲਾਤੀਆਂ, ਇਹ ਕਿਸਾਨਾਂ ਨੂੰ ਜਾਗਰੂਕ ਕਰਨਗੀਆਂ। ਨਾਲ ਦੀ ਨਾਲ ਕਿਸਾਨਾਂ ਨੂੰ ਇਸ ਬਾਰੇ ਦੱਸਿਆ ਜਾਊਗਾ ਕਿ ਪਰਾਲੀ ਸਾੜਨ ਦੇ ਕੀ ਨੁਕਸਾਨ ਹੈ ਔਰ ਇਹਨੂੰ ਜ਼ਮੀਨ ਦੇ ਵਿੱਚ ਆਪਾਂ ਡੀਕੰਪੋਜ਼ ਕਰਦੇ ਹਾਂ, ਵਿੱਚੇ ਵਾਹੁਣੇ ਆ, ਤਾਂ ਇਹਦੇ ਕੀ ਫਾਇਦੇ ਹੈ।
ਯੂਰਪੀਅਨ ਯੂਨੀਅਨ ਜਿਹੜੀ ਆ, ਉਹ 2027 ਤੋਂ ਕੰਪਲੀਟ ਬੈਨ ਲਾ ਰਹੀ ਆ ਵੁੱਡ ਬੇਸਡ ਫਿਊਲ ਤੇ। ਇਹਦਾ ਮਤਲਬ ਆ ਕਿ ਉੱਥੇ ਸਾਰਾ ਬਾਇਓਫਿਊਲ ਚਾਹੀਦਾ, 8 ਕਰੋੜ ਟਨ ਸਾਲ ਦਾ ਬਾਇਓਫਿਊਲ, ਤੇ ਉਹ ਬਣਨਾ ਕਿੱਥੋਂ ਆ? ਪਰਾਲੀ ਤੋਂ। ਤੇ Punjab ਦੇ ਭਾਗ ਖੁੱਲ੍ਹਣੇ ਆ। ਇਸ ਪਰਾਲੀ ਨੂੰ ਅਸੀਂ ਫੂਕਣ ਦੀ ਬਜਾਏ ਇਹਦੀਆਂ ਪੈਲਟ ਬਣਾਵਾਂਗੇ। ਇਹ ਪੈਲਟ ਜਿਹੜੀ ਬਣ ਕੇ ਉਹ ਇੱਕ ਐਨਰਜੀ ਸੋਰਸ ਬਣੇਗੀ ਯੂਰਪ ਜਾ ਕੇ। ਸਾਡੀ ਪਰਾਲੀ ਐਕਸਪੋਰਟ ਹੋ ਕੇ ਸਾਡੇ ਕਿਸਾਨ ਨੂੰ ਚਾਰ ਪੈਸੇ ਵੱਧ ਮਿਲਣਗੇ।
ਮੇਨ ਮਕਸਦ ਅੱਜ ਮੇਰਾ ਤੇ ਐਸਐਸਪੀ ਸਾਹਿਬ ਦਾ ਇਸ ਪਿੰਡ 'ਚ ਆਉਣ ਦਾ ਇਹੀ ਸੀਗਾ, ਕਿਉਂਕਿ ਇਹ ਹੌਟਸਪੌਟ ਵਿਲੇਜ ਵਿੱਚੋਂ ਜਾਣਿਆ ਜਾਂਦਾ ਹੈਗੇ ਤੇ ਲਾਗਲੀ ਜਿਹੜੀਆਂ ਦੋ ਪੰਚਾਇਤਾਂ ਹੈ, ਉਹ 'ਚ ਵੀ ਪਰਾਲੀ ਜਲਾਉਣ ਦੇ ਕਾਫੀ ਸਾਰੇ ਕੇਸਿਸ ਆਉਂਦੇ ਹੈਗੇ। ਸੋ ਇਸ ਦੇ ਮੱਦੇਨਜ਼ਰ ਅਸੀਂ ਅੱਜ ਕਿਸਾਨਾਂ ਨੂੰ, ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਸਾਲ ਅਸੀਂ ਪਰਾਲੀ ਨਾ ਜਲਾਈਏ। ਸੰਦ ਦੇ ਬਾਰੇ ਇਨਫੋਰਮੇਸ਼ਨ ਇਹਨਾਂ ਨੂੰ ਅਸੀਂ ਰੈਡਲੀ ਅਵੇਲੇਬਲ ਕਰਾਵਾਂਗੇ। ਨਾਲ ਦੀ ਨਾਲ ਉਹਨਾਂ ਨੂੰ ਜੇਕਰ ਕਿਸੇ ਚੀਜ਼ ਦੀ ਪ੍ਰੋਬਲਮ ਹੈ, ਕਿਉਂਕਿ ਦੋ ਕਿਸਾਨਾਂ ਨੇ ਸਾਨੂੰ ਆ ਵੀ ਨੋਟ ਕਰਾਇਆ ਕਿ ਉਹਨਾਂ ਨੂੰ ਆਹ ਸੰਦ ਦੀ ਬਜਾਏ ਆਹ ਸੰਦ ਚਾਹੀਦਾ ਹੈ, ਉਹ ਮੌਕੇ ਤੇ ਅਸੀਂ ਅਫਸਰਾਂ ਨੂੰ ਹਦਾਇਤ ਕਰ ਦਿੱਤੀ ਹੈ, ਉਹ ਸੰਦ ਉਹਨਾਂ ਨੂੰ ਅਵੇਲੇਬਲ ਕਰਾਇਆ ਜਾਏਗਾ। ਹਜੇ ਲਗਭਗ ਇੱਕ ਮਹੀਨਾ ਪਿਆ ਹੈਗਾ ਝੋਨੇ ਦੀ ਫਸਲ ਦੀ ਕਟਾਈ ਦਾ ਮੋਗੇ ਜ਼ਿਲ੍ਹੇ 'ਚ। ਸੋ ਸਾਡੀ ਪੂਰੀਆਂ ਤਿਆਰੀਆਂ ਹੈਗੀਆਂ।